ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵੇਰ ਦੇ ਵੱਜ ਚੁੱਕੇ ਨੇ 8:30 ਤੇ ਮੇਰਾ ਰਾਜ ਹੁਣੇ, ਮੈਡਮ ਹੁਣੇ ਸੁੱਤੇ ਨੇ ਤੇ ਅੱਜ ਮੌਸਮ ਨੇ ਧੰਨ ਧੰਨ ਕਰਾਈ। ਅੱਜ ਮੀਂਹ ਦੇਖੋ ਕਿੱਦਾਂ ਪੈ ਰਿਹਾ ਅੱਜ। ਬਾਕੀ ਦੀ ਤੁਹਾਨੂੰ ਅਪਡੇਟ ਦਿੰਦੇ ਬਾਅਦ ਚੋਂ। ਲੋ ਜੀ, ਮੈਡਮ ਹੁਣੇ ਵੀ ਉੱਠ ਪਏ ਹੁਣ ਤੇ ਮੈਡਮ ਹੁਣਾਂ ਨੂੰ ਗੁੱਡ ਮਾਰਨਿੰਗ। ਤੇ ਮੈਂ
ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡਾ ਉੱਠਦਿਆਂ ਦਾ ਕੰਮ ਸ਼ੁਰੂ ਹੁੰਦਾ ਆ।
ਉੱਠਦਿਆਂ ਡਿਊਟੀ ਸ਼ੁਰੂ ਹੋ ਗਈ ਇਹਨਾਂ ਦੀ ਰਸੋਈ ਦੀ ਤੇ ਕੌਫੀ ਬਣਾਉਂਦੇ ਨੇ। ਕੌਫੀ ਬਣਾ ਕੇ ਪੀਵਾਂਗੇ ਹੁਣ। ਤੇ ਅੱਜ ਸੁੱਖ ਨਾਲ ਸਾਗ ਬਣਾਉਣਾ ਨਾ ਆਪਾਂ, ਹੈਂ? ਅੱਜ ਸਾਗ ਬਣਾਉਂਦੇ ਹਾਂ ਅੱਜ। ਨਾਲੇ ਮੀਂਹ ਤੁਹਾਨੂੰ ਸਵੇਰੇ ਸਵੇਰੇ ਹੋਇਆ ਸੀ, ਮੀਂਹ ਪਿਆ ਥੋੜ੍ਹਾ ਜਿਹਾ, ਹੁਣ ਤਾਂ ਚਲੋ ਹਟ ਗਿਆ ਆ।
ਇੱਕ ਛਰਾਟਾ ਜਿਹਾ ਹੋ ਕੇ ਹਟ ਮੈਂ ਨਾ ਅੱਗੇ ਰਾਤੀਂ ਸੋਚਣ ਡਈ ਸੀਗੀ, ਮੈਂ ਕਿਹਾ ਹੁਣ ਇਹ ਮੀਂਹ ਪੈਂਦੇ ਨਹੀਂ ਪਏ ਹੈਗੇ, ਦੇਖ ਲਓ ਬਰਸਾਤਾਂ ਸਾਰੀਆਂ ਸੁੱਕੀਆਂ ਚਲ ਜਾਂਦੀਆਂ ਆ।
ਅੱਧਾ ਘੰਟਾ ਪਿਆ ਬਸ, ਉਹ ਵੀ।
ਹੈਂ, ਆਹ ਹੁਣ ਮੀਂਹਾਂ ਦੇ ਦਿਨ ਸੀਗੇ, ਹੁਣ ਤਾਂ ਨਹੀਂ ਮੀਂਹ ਪੈਣ ਦੇ ਹੈਗੇ। ਜਦੋਂ ਹਨਾ ਜ਼ਿਮੀਂਦਾਰ ਭਰਾਵਾਂ ਨੇ ਫਸਲਾਂ ਚੱਕਣੀਆਂ ਆ, ਤਾਂ ਦੇਖ ਲਿਓ ਬੱਦਲ ਚੜ੍ਹ ਚੜ੍ਹ ਕੇ ਆਣੇ ਆ। ਤਾਂ ਜਿਹੜੀਆਂ ਜ਼ਿਮੀਂਦਾਰਾਂ ਦੀਆਂ ਜੀਭਾਂ ਥੱਲੇ, ਦੰਦਾਂ ਥੱਲੇ ਜੀਭ ਆਈ ਹੋਣੀ ਆ, ਹੈਂ। ਤਾਂ ਹੁਣ ਦੇਖ ਲਓ ਮੀਂਹ ਨਹੀਂ ਪੈਣ ਦੇ ਹੈਗੇ ਆ। ਆਹ ਦੇਖ ਲਓ ਜੀ, ਪੋਹ ਮਹੀਨਾ ਸਾਰਾ ਸੁੱਕਾ ਹੀ ਲੰਘ ਗਿਆ, ਦਸੰਬਰ ਮਹੀਨਾ, ਤਾਂ ਆਹ ਜਨਵਰੀ ਚੜ੍ਹ ਜਾਣਾ ਹੁਣ ਹੋਰ ਦੋ ਦਿਨਾਂ ਨੂੰ, ਤੇ ਮੀਂਹ ਪਿਆ ਹੀ ਨਹੀਂ ਐਤਕੀਂ। ਇੰਨਾ ਬੁਰਾ ਹਾਲ ਹੋਇਆ ਪਿਆ। ਹੈ ਹੀ ਨਹੀਂ ਸਰਦੀ, ਸਰਦੀ ਹੈ ਹੀ ਨਹੀਂ, ਜਾਣੀ ਕਹਿੰਦੇ ਸਰਦੀ ਪੈਂਦੀ ਹੀ ਨਹੀਂ ਹੈ। ਬਰਸਾਤਾਂ ਦੇ ਦਿਨਾਂ 'ਚ ਮੀਂਹ ਨਹੀਂ ਪੈਣੇ। ਤੇ ਹੁਣ ਉੱਦਾਂ ਤਾਂ ਇੱਧਰ ਆਪਾਂ ਹੁਣ ਕੌਫੀ ਦੇ ਕੱਪ ਧੋ ਕੇ ਲੱਗਾ ਸੀ। ਤਾਂ ਮੈਂ ਨਾ ਉੱਧਰ ਪਾਣੀ ਭਰ ਕੇ ਆਈ ਹਾਂ ਗਰਮ ਗੀਜ਼ਰ, ਤੇ ਉਹ ਵੀ ਮੇਰਾ ਠੰਡਾ ਹੋ ਜਾਣਾ, ਫਿਰ ਦੁਕਾਨ 'ਚ ਕੋਈ ਆਏ।
ਚਲਾ ਕੇ ਆਏ ਆ?
ਆਹੋ, ਮੈਂ ਚਲਾ ਕੇ ਆਈ ਹਾਂ। ਤੇ ਦੁਕਾਨ 'ਚ ਆ ਗਏ ਆ ਗੈਸਟ, ਡੈਡੀ ਹੁਣਾਂ ਦੇ ਕੋਈ ਜਾਣ ਪਹਿਚਾਣ ਵਾਲੇ। ਉਹ ਬੰਦ ਕਰਿਓ। ਆ ਗਿਆ ਆਰਡਰ।
ਹਾਂਜੀ ਜੀ, ਅੱਜ ਮੌਸਮ ਦੇਖੋ ਅੱਜ ਤੁਸੀਂ, ਅੱਜ ਮੀਂਹ ਮੀਂਹ ਹੋਇਆ ਪਿਆ ਆ। ਮੀਂਹ ਪਈ ਜਾਂਦਾ, ਹਟੀ ਜਾਂਦਾ, ਮਾੜੀ ਮਾੜੀ ਧੁੰਦ ਵੀ ਆ ਗਈ ਹੁਣ। ਤੇ ਇੱਧਰ ਮੈਡਮ ਹੁਣੇ ਕਰਨ ਲੱਗ ਪਏ ਤਿਆਰੀ ਸਾਗ ਦੀ। ਸਾਗ ਸਟਾਰਟ ਹੋਣ ਲੱਗਾ। ਚੁੱਲ੍ਹੇ ਤੇ ਬਣਾਉਣਾ ਸੀਗਾ, ਦੇਖਦੇ ਹੁਣ ਕਾਹਤੇ ਬਣਦਾ ਆ। ਕੋਠੇ ਤੇ ਬਣਾਉਣਾ ਸੀ ਵੈਸੇ ਤਾਂ ਆਪਾਂ ਹੁਣ, ਪਰ ਮੌਸਮ ਨਹੀਂ ਹੈਗਾ ਉੱਦਾਂ ਦਾ ਹੁਣ। ਹੁਣ ਦੇਖਦੇ ਹਾਂ, ਥੱਲੇ ਕਰਦੇ ਹਾਂ ਕੁਛ ਨਾ ਕੁਛ।
ਇੰਨੇ ਦਿਨਾਂ ਦਾ ਮੀਂਹ ਨਹੀਂ ਆਇਆ, ਅੱਜ ਸਾਗ ਧਰਨਾ ਸੀਗਾ ਤਾਂ ਮੀਂਹ ਆ ਗਿਆ। ਚਲੋ ਵੈਸੇ ਝੜੀ ਦੇ ਵਿੱਚ ਸਾਗ ਬਣਾਉਣਾ ਵਧੀਆ ਗੱਲ ਹੁੰਦੀ ਆ, ਤੇ ਨਾਲੇ ਅੱਗ ਸੇਕਾਂਗੇ ਤੇ ਨਾਲੇ ਅਸੀਂ ਬਣਾਵਾਂਗੇ ਅੱਜ ਸਾਗ।
ਮੈਂ ਬਾਜ਼ਾਰ ਜਾਣਾ ਨਾ ਘੰਟੇ ਕੁ 2 ਘੰਟੇ ਵਾਸਤੇ। ਅੱਛਾ, ਠੀਕ ਆ।
ਠੀਕ ਆ।
ਤੇ ਪਿੱਛੋਂ ਫਿਰ ਤੁਸੀਂ ਵੀਡੀਓ ਬਣਾ ਦਿਓ, ਆਪਣੇ ਸਬਸਕ੍ਰਾਈਬਰ ਨੂੰ ਮਾੜਾ ਮੋਟਾ ਦਿਖਾਈ ਜਾਓ ਜਿੰਨਾ ਵੀ ਦਿਖਾ ਸਕਦੇ ਆ, ਹਨਾ। ਆਹ ਦੇਖੋ।
ਕਿਉਂਕਿ ਸਾਡੇ ਇੱਧਰ
ਸਾਗ ਦੀਆਂ ਗੰਦਲਾਂ ਦੇਖੋ ਕਿੰਨੀਆਂ ਮੋਟੀਆਂ ਮੋਟੀਆਂ। ਵਧੀਆ ਸਾਗ ਆ ਖੇਤਾਂ ਦਾ।
ਹਾਂ, ਖੇਤਾਂ ਦਾ ਸਾਗ ਹੈ ਨਾ, ਵਧੀਆ ਆ। ਆਪਾਂ ਨਾ ਬਸ ਥੋੜਾ ਜਿਹਾ
ਠੰਡ ਲੱਗ ਰਹੀ ਅੱਜ, ਠੰਡ ਲੱਗਣ ਦੀ ਅੱਜ ਇਹਨਾਂ ਨੂੰ।
ਹਾਂ, ਠੰਡ ਤਾਂ ਹੈਗੀ ਆ, ਰਾਤ ਦੀ ਬਾਰਿਸ਼ ਵੀ ਹੋਈ ਆ। ਠੰਡ ਤਾਂ ਹੈਗੀ ਆ।
ਚਲੋ ਠੀਕ ਆ, ਸਾਗ ਸਵਾਰਨ ਦੋ ਇਹਨਾਂ ਨੂੰ, ਫਿਰ ਮਿਲਦੇ ਆ ਆਪਾਂ। ਆਪਾਂ ਲੈਣ ਚੱਲੇ ਚੁੱਲ੍ਹਾ ਉੱਤੇ ਹੁਣ। ਚੁੱਲ੍ਹਾ ਲੈ ਕੇ ਆਉਂਦੇ ਆ। ਡੈਡੀ ਪਤਾ ਨਹੀਂ ਕੀ ਕਹੀ ਜਾਂਦੇ ਆ। ਜੇ ਮੀਂਹ ਡੈਡੀ ਇੱਧਰ ਨੂੰ ਆ ਗਿਆ, ਵਿਚਾਰੀ ਕਿੱਥੇ ਬੈਠੂਗੀ? ਆਵਾਜ਼ ਚੱਕ ਵੀ ਨਹੀਂ ਹੋਣਾ ਕੁਛ ਵੀ। ਆਹ ਸਾਡਾ ਚੁੱਲ੍ਹਾ ਪਿਆ ਉੱਤੇ, ਇਹਨੂੰ ਥੱਲੇ ਲੈ ਕੇ ਚੱਲਦੇ ਹੁਣ ਆਪਾਂ। ਮੀਂਹ ਲੱਗ ਪਿਆ, ਮੀਂਹ ਲੱਗ ਪਿਆ, ਮੀਂਹ ਲੱਗਾ। ਥੱਲੇ ਲੈ ਕੇ ਚੱਲਦੇ ਹੁਣ ਆਪਾਂ ਚੁੱਲ੍ਹਾ ਥੱਲੇ। ਚੁੱਲ੍ਹਾ ਭਾਰਾ ਬਹੁਤ ਸੀ, ਮੇਰੇ ਤਾਂ ਸਾਹ ਸੁੱਕ ਗਿਆ ਲਿਆਉਂਦੇ ਲਿਆਉਂਦੇ ਤੇ ਇਹ ਦੰਦ ਕੱਢੀ ਜਾਂਦੀ ਹੈ।
ਮੈਂ ਕੀ ਕੱਢਣਾ, ਡੈਡੀ ਤਾਂ ਆਪ ਕੱਢਣ।
ਪਹਿਲਾਂ ਤਾਂ ਆਪਾਂ ਚੁੱਲ੍ਹੇ 'ਚ ਜਿਹੜੇ ਪਹਿਲਾਂ ਕੋਲੇ ਪਏ ਆ ਪੁਰਾਣੇ, ਉਹ ਕੱਢਾਂਗੇ। ਇਹ ਆਪਾਂ ਚੁੱਲ੍ਹਾ ਬਾਲਾਂਗੇ। ਇੱਧਰ ਸਾਫ਼ ਹੋ ਗਿਆ, ਬਸ ਇਹਨੂੰ ਆਪਾਂ ਵਾਸ਼ ਕਰਨਾ ਹੁਣ। ਵਾਸ਼ ਕਰਕੇ ਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਹੁਣ।
ਮੈਂ ਕਿਹਾ ਅੱਗ ਬਾਲ ਲੈਂਦੇ ਆ।
ਅੱਗ ਬਾਲ ਲੈਣ, ਨਾਲੇ ਥੋੜਾ ਠੰਡ ਜਿਹੀ ਹੋ ਗਈ ਆ।
ਜਾਂਦੇ ਆ, ਕਿਉਂਕਿ ਸੱਚੀ ਦੱਸਾਂ ਮੈਨੂੰ ਚੁੱਲ੍ਹਾ ਬਾਲਣਾ ਵੀ ਭੁੱਲ ਗਿਆ ਹੈ। ਕੰਮ ਚੁੱਲ੍ਹੇ ਤੇ ਕਰਨਾ ਭੁੱਲਿਆ ਹੋਇਆ ਹੈ, ਨਹੀਂ ਤਾਂ ਮੈਂ ਪਹਿਲਾਂ ਅਸੀਂ ਕਰ ਲਈ।
ਇਹ ਕੋਲੇ ਨਾ ਭਖਣਗੇ ਤੈਨੂੰ?
ਹੈਂ?
ਭਲੇ ਭਖਣਗੇ ਨਾ ਇਹ?
ਇਹ ਨਹੀਂ, ਇਹ ਕੋਲੇ ਆ ਨਾ, ਮੈਂ ਗਿੱਠੀ 'ਚ ਪਾ ਕੇ ਨਾ ਥੋੜੇ ਜਿਹੇ ਕਰਾਂਗੀ, ਕਿਉਂਕਿ ਸਖਤ ਹੀ ਆ, ਇਸ ਕਰਕੇ ਮੈਂ ਕਿਹਾ
ਚਲੋ ਠੀਕ ਆ, ਕਰ ਲਓ ਫਿਰ, ਬਾਕੀ ਆਪਾਂ ਅਪਡੇਟ ਬਾਅਦ 'ਚ ਦਿੰਦੇ ਤੁਹਾਨੂੰ। ਲੋ ਜੀ, ਸਾਡੀ ਬਲ ਚੁੱਕੀ ਅੱਗ।
ਅੱਗ ਬਾਲ
आग लगा दी, आग लगा दी, हमने आग लगा दी। ਮੈਡਮ ਹੁਣਾਂ ਅੱਗ ਲਾਤੀ, ਮੈਡਮ ਹੁਣਾਂ ਨੇ।
ਨਾ, ਕੋਈ ਨਹੀਂ।
ਅੱਗ ਲਾਤੀ ਮੈਡਮ ਹੁਣਾਂ ਨੇ ਚੁੱਲ੍ਹੇ 'ਚ।
ਹੌਲੀ ਹੌਲੀ ਇਹ ਮਘਣੀ ਆ ਹੁਣ, ਕਿਉਂਕਿ ਮੋਟੀਆਂ ਲੱਕੜਾਂ ਹੈਗੀਆਂ ਨਾ, ਮੋਟੀਆਂ ਲੱਕੜਾਂ ਤੇ ਬਰੀਕ ਹੈ ਨਹੀਂ ਇਹ, ਹੌਲੀ ਹੌਲੀ ਹੁਣ ਮਘੂਗੀ। ਚਲੋ ਆਪਾਂ ਬਾਲ
ਸਾਗ ਰੈਡੀ, ਚੁੱਲ੍ਹਾ ਰੈਡੀ ਤੇ ਬਸ ਗਾਂਹ ਦੀ ਜਿਹੜੀ ਬਾਗਡੋਰ ਹੈਗੀ ਨਾ ਵੀਡੀਓ ਦੀ, ਉਹ ਤੁਸੀਂ ਸਾਂਭੋ ਤੇ ਮੈਂ ਚੱਲਾਂ ਬਾਜ਼ਾਰ ਮਾੜਾ ਜਿਹਾ, ਠੀਕ ਆ? ਮਹਿਰਾਜ ਨੂੰ ਲੈ ਲਿਓ ਤੇ ਮਹਿਰਾਜ ਬਹੁਤ ਸੋਹਣੀ ਵੀਡੀਓ ਬਣਾਉਂਦਾ।
ਨਹੀਂ, ਕੋਈ ਗੱਲ ਨਹੀਂ, ਮੈਂ ਹੁਣ ਆਹ ਲੱਗੀ ਹੋਈ ਆ ਮਾਰ ਦੂੰਗੀ। ਆਹ ਗੱਡੀ ਕੱਢੋ ਤੁਸੀਂ ਇੱਥੇ, ਮੈਂ ਇੱਧਰ ਨੂੰ ਕਰਨਾ ਮਾੜਾ ਜਿਹਾ ਥੋੜਾ।
ਠੀਕ ਆ। ਲੋ ਜੀ, ਸਾਗ ਦੀ ਨਲਾਈ ਧਲਾਈ ਹੋਣ ਲੱਗ ਪਈ ਆ।
ਤਾਂ ਮੈਡਮ
ਖਾਰੇ ਚੜ੍ਹਨਾ ਇਹਨੂੰ।
ਤਾਂ ਮੈਂ ਮੈਂ ਤਾਂ ਦੇਖੋ ਕਿੱਥੇ ਬੈਠੀ ਆ।
ਮੈਡਮ ਦੇਖੋ ਹੁਣ ਕਿੱਥੇ ਬੈਠੇ ਆ।
ਮੈਨੂੰ ਪਤਾ ਕੀ ਆ?
ਠੰਡ ਆ, ਠੰਡ ਆ ਨਾ।
ਨਹੀਂ, ਠੰਡ ਤਾਂ ਜਿਹੜੀ ਹੈਗੀ, ਮੈਂ ਨਹਾਤਾ ਧੋਤਾ ਹੈਗਾ, ਕੱਪੜੇ ਜਰਾਬਾਂ ਗਿੱਲੀਆਂ ਹੋ ਜਾਣੀਆਂ, ਬੂਟ ਗਿੱਲੇ ਹੋ ਜਾਣੇ, ਫਿਰ ਮੈਂ ਕੀ ਕਰੂੰਗੀ?
ਨਹੀਂ, ਉਦਾਂ ਵੀ ਠੰਡ ਆ ਨਾ, ਪਾਣੀ 'ਚ ਕਿੱਥੇ ਵੜ ਹੁੰਦਾ ਯਾਰ। ਇਹ ਤਾਂ ਤੁਹਾਡੀ ਹਿੰਮਤ ਹੀ ਆ।
ਨਹਾ ਲਿਆ, ਨਹਾ ਲਿਆ, ਮੁੜ ਕੇ ਤਾਂ ਦਿਲ ਹੀ ਨਹੀਂ ਕਰਦਾ ਹੈਗਾ।
ਉਹ ਡੈਡੀ ਹੁਣੇ ਉੱਧਰ ਦੇਖੋ, ਲੱਕੜਾਂ ਭੰਨੀ ਜਾਂਦੇ ਆ। ਲੱਕੜਾਂ ਵਾਲਾ ਵੀ ਆਇਆ ਸਾਡੇ ਅੱਜ। ਹਾਂ, ਤੋੜ ਕੇ ਦੱਸੋ ਫੇਰ ਮੈਨੂੰ। ਕੇਲਾ ਮਰਾ ਲਿਓ, ਕੇਲਾ ਜੀ ਇੱਧਰ। ਇੱਧਰ ਵੀ ਕੇਲਾ, ਇੱਧਰ ਵੀ ਕੇਲਾ। ਡੈਡੀ ਸਾਡੇ ਲੱਕੜਾਂ ਤੋੜਦੇ ਆ ਤੇ ਬਾਲਣ ਥੋੜ੍ਹਾ ਜਿਹਾ ਨਾ ਗਿੱਲਾ ਹੋ ਗਿਆ, ਉੱਤੇ ਪਿਆ ਸੀਗਾ। ਦੇਖਦੇ ਹੁਣ ਇਹ ਬਾਲ ਲੈਣਾ ਮੈਡਮ ਹੁਣਾਂ ਨੇ ਆਪੇ ਹੀ। ਤੇ ਅੱਜ ਨਾ ਦਸੂਹੇ ਟ੍ਰੈਫਿਕ ਬਹੁਤ ਜ਼ਿਆਦਾ, ਕਿਉਂਕਿ ਅੱਜ ਛੋਟੇ ਸਾਹਿਬਜ਼ਾਦੇ ਸ਼ਹੀਦੀ ਦਿਹਾੜਾ ਮਨਾਉਂਦੇ ਆ ਨਾ ਲੋਕੀ, ਤੇ ਉਹ ਲੰਗਰ ਲੱਗੇ ਥਾਂ ਥਾਂ। ਹੁਣ ਅੱਗੇ ਵੀ ਲੰਗਰ ਲੱਗਾ, ਤਾਂ ਇੱਥੇ ਟ੍ਰੈਫਿਕ ਜਾਮ ਹੋ ਗਿਆ ਅੱਜ ਗੁਰਦੁਆਰਾ ਸਾਹਮਣੇ ਨਾ। ਉਹ ਤੁਹਾਨੂੰ ਇੱਕ ਮਿੰਟ ਦਿਖਾਉਣਾ ਤੁਹਾਨੂੰ। ਇਹ ਆਹ ਦੇਖੋ, ਆਹ ਗੁਰਦੁਆਰਾ ਸਾਹਿਬ ਇੱਧਰਲੇ ਪਾਸੇ ਨਾ, ਉਹ ਸਾਹਮਣੇ ਗੁਰਦੁਆਰਾ ਸਾਹਿਬ ਆ, ਇੱਧਰ ਲੰਗਰ ਲੱਗਾ ਦੇਖੋ।
ਹਾਂਜੀ ਜੀ, ਹੁਣ ਇੱਧਰ ਸਾਡੇ ਰੱਖ ਲਿਆ ਹੈਗਾ ਅਸੀਂ ਪਤੀਲਾ ਅੱਗ ਲਈ ਬਾਲ। ਅੱਗ ਬੜੀ ਵਧੀਆ ਬਲਣ ਡਈ ਆ, ਪਰ ਬਾਲੀ ਬੜੀ ਮੁਸ਼ਕਲਾਂ ਦੇ ਨਾਲ ਮੈਂ, ਕਿਉਂਕਿ ਬਾਲਣ ਗਿੱਲਾ ਹੋ ਗਿਆ ਸੀਗਾ ਤੇ ਇਸ ਕਰਕੇ ਤੇ ਅੱਗ ਬਾਲਣ ਨੂੰ ਬੜਾ ਟਾਈਮ ਲੱਗਿਆ ਹੈਗਾ। ਤੇ ਇੱਧਰ ਅਸੀਂ ਰੱਖ ਲਈ ਹੈਗੀ ਮਸ਼ੀਨ ਤੇ ਹੁਣ ਬਾਰਿਸ਼ ਹਾਲੇ ਤੱਕ ਪੈਣ ਡਈ ਆ, ਪਰ ਥੋੜ੍ਹੀ ਥੋੜ੍ਹੀ ਨਾ ਧੁੱਪ ਜਿਹੀ ਵੀ ਨਿਕਲ ਆਈ ਹੈਗੀ ਆ। ਤੇ ਹੁਣ ਅਸੀਂ ਲੱਗਦੇ ਆਂ ਸਾਗ ਕੱਟਣ। ਸਾਗ ਕੱਟ ਕੇ ਤਾਂ ਪਾਉਂਦੇ ਆਂ। ਉੱਧਰ ਮਹਿਰਾਜ ਲੱਗਾ ਹੈਗਾ ਆ, ਰਿਆਜ਼ ਦੁਆਲੇ ਹੋਇਆ ਪਿਆ ਆ। ਚਲੋ ਉਹਨੂੰ ਕਰਨ ਦਿਓ ਤੇ ਅਸੀਂ ਹੁਣ ਕੱਟਦੇ ਆਂ ਸਾਗ। ਹਾਂਜੀ, ਇੱਧਰ ਪਾਣੀ ਰੱਖ ਦਿੱਤਾ, ਪਾਣੀ ਰਿੱਝ ਵੀ ਪੈ ਗਿਆ, ਹੁਣੇ ਹੀ ਰੱਖਿਆ। ਅੱਗ ਦਾ ਇੰਨਾ ਜ਼ਿਆਦਾ ਸੇਕ ਹੈਗਾ। ਤੇ ਇੱਧਰ ਹੁਣ ਆਪਾਂ ਲੱਗੇ ਆਂ ਸਾਗ ਕੱਟਣ ਦੀ ਤਿਆਰੀ ਕਰਨ। ਚਲੋ ਵੀ ਆਓ ਸਾਗ ਕੱਟੀਏ। ਹਾਂਜੀ ਜੀ, ਇੱਧਰ ਅਸੀਂ ਸਾਗ ਕੱਟ ਲਿਆ ਹੈਗਾ ਆ ਤੇ ਹੁਣ ਅਸੀਂ ਪਾਵਾਂਗੇ ਇਹਨੂੰ ਪਤੀਲੇ ਦੇ ਵਿੱਚ। ਪਤੀਲੇ 'ਚ ਪਾ ਕੇ ਤਾਂ ਫੇਰ ਇਹ ਰਿੱਝੀ ਜਾਊਗਾ ਤੇ ਬਾਕੀ ਅਸੀਂ ਜਿਹੜੇ ਸਾਡੇ ਰਹਿੰਦੇ ਹੈਗੇ ਕੰਮ ਉਹ ਕਰਾਂਗੇ, ਕਿਉਂਕਿ ਚਾਹ ਦਾ ਵੀ ਟਾਈਮ ਹੋ ਗਿਆ ਆ ਤੇ ਠੰਡ ਵੀ ਕਾਫੀ ਆ। ਚਾਹ ਚੂਹ ਬਣਾਉਂਦੇ ਆ ਤੇ ਨਾਲੇ ਸੇਕਦੇ ਆ ਅਸੀਂ ਅੱਗ। ਤੇ ਚਲੋ ਹੁਣ ਆਪਾਂ ਪਾਉਂਦੇ ਆ ਪਤੀਲੇ 'ਚ।
ਹਾਂਜੀ ਜੀ, ਹੁਣ ਇੱਧਰ ਅਸੀਂ ਕਰ ਲਿਆ ਤਿਆਰ ਲਸਣ ਤੇ ਅਦਰਕ। ਥੋੜ੍ਹਾ ਮੈਂ ਦਰਦੜ ਕਰਕੇ ਮੈਂ ਕਿਹਾ ਵਿੱਚ ਪਾ ਦੇਣੇ ਆ। ਤੇ ਬਾਰਿਸ਼ ਲੱਗੀ ਹੋਈ ਆ ਤੇ ਆਹ ਦੇਖੋ ਬਾਰਿਸ਼, ਕਿੰਨੀ ਜ਼ਿਆਦਾ ਬਾਰਿਸ਼ ਆ। ਪਹਿਲਾਂ ਤਾਂ ਕਾਫੀ ਜ਼ਿਆਦਾ ਸੀਗੀ, ਹੁਣ ਥੋੜ੍ਹੀ ਜਿਹੀ ਘੱਟ ਗਈ ਹੈਗੀ ਆ। ਪਹਿਲਾਂ ਤਾਂ ਬਹੁਤ ਜ਼ਿਆਦਾ ਬਾਰਿਸ਼ ਸੀਗੀ। ਤੇ ਹੁਣ ਅਸੀਂ ਇਹਨੂੰ ਪਾਉਂਦੇ ਹਾਂ ਵਿੱਚ। ਤੇ ਸਾਗ ਸਾਡਾ ਰਿੱਝ ਗਿਆ ਵੈਸੇ, ਥੋੜ੍ਹਾ ਜਿਹਾ ਮੈਂ ਕਿਹਾ ਹੋਰ ਰਿੱਝ ਜਾਵੇ ਵਧੀਆ ਜਿਹਾ, ਫਿਰ ਬਣ ਜੂਗਾ। ਰਿੱਝੀ ਜਾਂਦਾ ਹਜੇ ਤੱਕ ਸਾਗ। ਅੱਗ ਦੇ ਮੂਹਰੇ ਬਹਿ ਕੇ ਨਾ ਬੜਾ ਨਜ਼ਾਰਾ ਆਣ ਡਿਆ ਆ ਤੇ ਵਧੀਆ ਲੱਗਣ ਡਿਆ ਆ ਅੱਗ ਦਾ ਨਜ਼ਾਰਾ ਫੁੱਲ। ਚਲੋ ਜੀ, ਸਾਡਾ ਸਾਗ ਨਾਲੇ ਬਣੀ ਜਾਵੇ ਤੇ ਨਾਲੇ ਅਸੀਂ ਅੱਗ ਸੇਕੀ ਜਾਈਏ। ਤੇ ਇੱਧਰ ਝੜੀ ਦਾ ਨਜ਼ਾਰਾ ਪੂਰਾ। ਅੱਜ ਦਾ ਨਾ ਮੀਂਹ ਹਟਿਆ ਹੀ ਨਹੀਂ, ਸਿਰਫ ਮੇਰੇ ਖਿਆਲ 'ਚ ਅੱਧਾ ਕੁ ਘੰਟਾ ਹੀ ਹਟਿਆ ਵਿੱਚੋਂ। ਤੇ ਉਦੋਂ ਅਸੀਂ ਇਹ ਸੀਗਾ ਕਿ ਸਾਗ ਨੂੰ ਨਾ ਚੰਗੀ ਤਰ੍ਹਾਂ ਧੋ ਲਿਆ ਸੀਗਾ ਤੇ ਧੋ ਧਾ ਕੇ ਤੇ ਅਸੀਂ ਫਿਰ ਇੱਥੇ ਕੱਟ ਲਿਆ। ਤੇ ਮਹਿਰਾਜ ਹੋਣੀ ਚਾਹ ਪੀ ਕੇ ਬੈਠੇ ਹੈਗੇ ਕਾਰਟੂਨ ਦੇਖਣ, ਕਿਉਂਕਿ ਉਹ ਘੁੰਮੀ ਜਾਂਦੇ, ਬੜਾ ਮੀਂਹ ਦੇ ਵਿੱਚ ਘੁੰਮਦੇ ਹੈਗੇ, ਬੱਚੇ ਆ, ਸਮਝਦੇ ਨਹੀਂ ਹੈਗੇ ਆ। ਤੇ ਹੁਣ ਉਹਨਾਂ ਨੂੰ ਮੈਂ ਬਿਠਾ ਦਿੱਤਾ ਰਜਾਈ ਦੇ ਵਿੱਚ, ਥੋੜ੍ਹਾ ਜਿਹਾ ਦਬਕਾ ਦੁਬਕਾ ਵੀ ਬੱਚਿਆਂ ਲਈ ਜ਼ਰੂਰੀ ਹੁੰਦਾ, ਮਾਰਨਾ ਦਬਕਾ। ਹਾਂਜੀ ਜੀ, ਇੱਧਰ ਹੁਣ ਸਾਗ ਰਿੱਝੇ ਪੈ ਗਿਆ ਹੈਗਾ ਆ ਤੇ ਪਾਣੀ ਵਿੱਚ ਪੈਣਾ ਹੈਗਾ। ਚਲੋ ਮੈਂ ਕਿਹਾ ਪਤੀਲਾ ਉੱਤੇ ਰੱਖ ਦਈਏ ਤੇ ਫਿਰ ਇਹ ਚਾਹ ਬਣਾਉਂਦੇ ਆ, ਕਿਉਂਕਿ ਮੈਂ ਕਿਹਾ ਪਹਿਲਾਂ ਪਾਣੀ ਪੂਣੀ ਪਾ ਦਈਏ ਸਾਗ ਨੂੰ ਨਾ ਬੇਫਿਕਰੇ ਜਿਹੇ ਹੋ ਕੇ, ਤਾਂ ਫਿਰ ਚਾਹ ਪੀਂਦੇ ਹਾਂ ਅਸੀਂ ਚੁੱਲ੍ਹੇ ਮੂਹਰੇ ਬਹਿ ਕੇ। ਨਾਲ ਫਿਰ ਛਿਲਦੇ ਆ ਲਸਣ, ਅਦਰਕ, ਤੜਕੇ ਦੀ ਤਿਆਰੀ ਕਰਦੇ ਆ। ਤਾਂ ਫਿਰ ਮੈਂ ਕਿਹਾ ਪਹਿਲਾਂ ਇਹ ਕੰਮ ਨਿਬੇੜ ਲਈਏ ਸਾਗ ਦੇ। ਹਾਂਜੀ ਜੀ, ਹੁਣ ਇੱਧਰ ਡੈਡ ਜੀ ਹੁਣਾਂ ਦੀ ਡਿਮਾਂਡ ਆ, ਡੈਡ ਜੀ ਕਹਿੰਦੇ ਅਮਰਜੀਤ ਚਾਹ ਬਣਾ, ਤੇ ਮਹਿਰਾਜ ਵੀ ਕਹੀ ਜਾਂਦਾ ਮੰਮਾ ਚਾਹ ਬਣਾਵੋ, ਮੇਰਾ ਦਿਲ ਕਰਦਾ ਹੈਗਾ ਪੀਣ ਨੂੰ। ਤਾਂ ਅਸੀਂ ਇੱਧਰ ਰੱਖ ਦਿੱਤੀ ਹੈਗੀ ਅਦਰਕ ਵਾਲੀ ਚਾਹ, ਤੇ ਉੱਧਰ ਸਾਡਾ ਸਾਗ ਡਿਆ ਹੈਗਾ ਬਣਨ। ਚਲੋ ਬਣੀ ਜਾਣ ਦਿਓ ਉਹਨੂੰ। ਤੇ ਬਾਕੀ ਹਜੇ ਤੱਕ ਮੈਂ ਉਹਦੇ ਵਿੱਚ ਅਦਰਕ ਤੇ ਲਸਣ ਥੋੜ੍ਹਾ ਜਿਹਾ ਕੁੱਟ ਕੇ ਹੈ ਨਾ, ਥੋੜ੍ਹਾ ਜਿਹਾ ਪਾਵਾਂਗੇ ਅਸੀਂ ਸਾਗ ਦੇ ਵਿੱਚ ਇਸ ਤਰ੍ਹਾਂ ਹੀ, ਵੀ ਰਿੱਝ ਜਾਵੇ, ਨਾਲ ਫਲੇਵਰ ਵਧੀਆ ਆਉਂਦਾ ਹੈਗਾ ਆ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਤੜਕੇ ਦੇ ਵਾਸਤੇ ਅਦਰਕ, ਲਸਣ ਤੇ ਪਿਆਜ਼, ਮੈਂ ਇਹੀ ਤਿੰਨ ਚੀਜ਼ਾਂ ਦਾ ਤੜਕਾ ਲਗਾਉਂਦੀ ਹਾਂ ਤੇ ਉਹਦੇ ਨਾਲ ਜਿਹੜਾ ਹੈ ਨਾ ਬੜਾ ਵਧੀਆ ਫਲੇਵਰ ਆਉਂਦਾ ਹੈਗਾ ਆ। ਤੇ ਚਲੋ ਅਸੀਂ ਹੁਣ ਚਾਹ ਪੀ ਕੇ ਬਾਕੀ ਦੇ ਜਿਹੜੇ ਰਹਿੰਦੇ ਕੰਮ ਹੈਗੇ ਆ ਉਹਨਾਂ ਨੂੰ ਅਸੀਂ ਨਿਬੇੜਾਂਗੇ, ਕਿਉਂਕਿ ਇਕੱਲਾ ਬੰਦਾ ਹੈਗਾ ਕਿ ਇੱਧਰ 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 ਸਾਰੇ ਪਾਸੇ ਦੌੜਨਾ ਭੱਜਣਾ ਪੈਂਦਾ ਹੈਗਾ ਆ। ਤੇ ਬੱਚਿਆਂ ਦੀਆਂ ਵੀ ਡਿਮਾਂਡਾਂ, ਸਵੇਰ ਦੇ ਲੱਗੇ ਹੋਏ ਆ ਅਸੀਂ ਸਾਗ ਦੇ ਦੁਆਲੇ।
ਚਲੋ ਜੀ, ਅਸੀਂ ਹੁਣ ਚਾਹ ਪੀ ਕੇ, ਨਾਲੇ ਚਾਹ ਪੀਂਦੇ ਹਾਂ ਤੇ ਨਾਲੇ ਤੁਹਾਨੂੰ ਵੀ ਪਿਆਉਂਦੇ ਹਾਂ ਚਾਹ। ਤੇ ਆ ਜਾਓ ਜੀ। ਹਾਂਜੀ ਜੀ, ਹੁਣ ਇੱਧਰ ਸਾਡੀ ਚਾਹ ਜਿਹੜੀ ਹੈ ਬਣ ਗਈ ਹੈ। ਡੈਡੀ ਵਾਸਤੇ ਅਸੀਂ ਬਣਾਉਣੀ ਹੈਗੀ ਬਲੈਕ ਟੀ ਤੇ ਨਾਲ ਅਸੀਂ ਖਾਵਾਂਗੇ ਬਿਸਕਿਟ। ਆਹ ਇਹਦੇ ਮਹਿਰਾਜ ਦੇ ਪਾਪਾ ਲੈ ਕੇ ਆਏ ਸੀ ਬਿਸਕਿਟ, ਤੇ ਅਸੀਂ ਇਹ ਡੈਡੀ ਜੀ ਨੂੰ ਦੇਵਾਂਗੇ ਤੇ ਨਾਲੇ ਅਸੀਂ ਆਪ ਖਾਵਾਂਗੇ। ਉੱਧਰ ਡੈਡੀ ਜੀ ਪਤਾ ਨਹੀਂ ਮਹਿਰਾਜ ਨੂੰ ਕੀ ਦਾਬ ਕੇ ਮਾਰੀ ਜਾਂਦੇ। ਮਹਿਰਾਜ ਨਾ ਕਿਸੇ ਵੇਲੇ ਬਹੁਤ ਜ਼ਿਆਦਾ ਤੰਗ ਕਰਦਾ ਹੈ, ਬਹੁਤ ਤੰਗ ਕਰਦਾ ਹੈਗਾ, ਤੇ ਫਿਰ ਕਿਸੇ ਵੇਲੇ ਮੈਨੂੰ ਵੀ ਬਹੁਤ ਗੁੱਸਾ ਆ ਜਾਂਦਾ, ਕੁੱਟ ਵੀ ਖਾ ਲੈਂਦਾ ਹੈਗਾ। ਪਰ ਕੀ ਕਰੀਏ, ਨਿਆਣੇ ਮੰਨਦੇ ਨਹੀਂ ਹੈਗੇ, ਕਿੰਨਾ ਵੀ ਇਹਨਾਂ ਨੂੰ ਕੁੱਟ ਵੀ ਕਿੰਨਾ ਕੁ ਲੈਣਾ ਹੈਗਾ ਨਾ। ਚਲੋ ਜੀ, ਇੱਧਰ ਹੋ ਗਈ ਹੈ ਸਾਡੀ ਚਾਹ ਰੈਡੀ ਡੈਡੀ ਜੀ ਵਾਸਤੇ। ਤਾਂ ਅਸੀਂ ਆਪਣੀ ਚਾਹ 'ਚ ਪਾਉਂਦੇ ਹੈਗੇ ਆ ਦੁੱਧ, ਕਿਉਂਕਿ ਡੈਡੀ ਜੀ ਸਾਡੇ ਪੀਂਦੇ ਹੈਗੇ ਬਲੈਕ ਟੀ। ਨਿਆਣੇ ਨਾ ਕਿਸੇ ਵੇਲੇ, ਹੁਣ ਛੁੱਟੀਆਂ ਕਾਹਦੀਆਂ ਪਈਆਂ, ਬੜੀ ਜਿੱਦ ਕਰਦੇ ਆ, ਬੜਾ ਦਿਮਾਗ ਖਰਾਬ ਕਰਦੇ ਹੈਗੇ, ਬਹੁਤ ਤੰਗ ਕਰਦੇ ਬੱਚੇ। ਵੱਖਰੀਆਂ ਵੱਖਰੀਆਂ ਜਿਹੀਆਂ ਡਿਮਾਂਡਾਂ ਜਿਹੀਆਂ ਦੱਸ ਦਿੰਦੇ ਹੈਗੇ ਆ, ਪਤਾ ਨਹੀਂ ਕੀ ਕਹਿੰਦੇ ਰਹਿੰਦੇ ਆ ਵੀ ਸਾਡੀ ਆਹ ਜਿੱਦ ਪੂਰੀ ਕਰੋ, ਆਹ ਪੂਰੀ ਕਰੋ ਤੇ ਆਹ ਪੂਰੀ ਕਰੋ। ਨਿਆਣਿਆਂ ਦਾ ਬਸ ਇਹੀ ਕੁਛ ਚੱਲਦਾ ਆ। ਇੱਧਰ ਸਾਡੀ ਹੋ ਗਈ ਆ ਚਾਹ ਰੈਡੀ। ਇਹ ਜਿੰਨਾ ਚਿਰ ਇਹਨੂੰ ਉਬਾਲੀ ਜਾਂਦੀ ਆ, ਉਨਾ ਚਿਰ ਅਸੀਂ ਡੈਡੀ ਜੀ ਨੂੰ ਦੇ ਕੇ ਆਉਂਦੇ ਹੈਗੇ ਚਾਹ। ਮੇਰਾ ਅੱਬੂ ਆ ਗਿਆ ਆ, ਇਹ ਪਤਾ ਨਹੀਂ ਕਿੱਧਰੋਂ ਆਇਆ, ਦੁਕਾਨ ਚੋਂ ਆਇਆ। ਤੇ ਇੱਧਰ ਹੋ ਗਈ ਹੈ ਡੈਡੀ ਜੀ ਦੀ ਰੈਡੀ ਚਾਹ। ਚਲੋ ਡੈਡੀ ਜੀ ਨੂੰ ਦੇ ਕੇ ਆਉਂਦੇ।
ਪਾਣੀ ਦਿਓ ਠੰਡਾ।
ਪਾਣੀ ਠੰਡਾ ਦਿਓ, ਅੱਛਾ ਦੇ ਦਿੰਦੀ। ਆ ਜਾ ਇੱਧਰ ਜੀ ਆ ਜਾ, ਫਿਰ ਮੈਂ ਡੈਡੀ ਜੀ ਨੂੰ ਚਾਹ ਦੇ ਕੇ ਆਉਂਦੀ, ਫਿਰ ਮੈਂ ਤੁਹਾਨੂੰ ਪਾਣੀ ਦਿੰਦੀ ਹਾਂ। ਹਾਂਜੀ ਜੀ, ਇੱਧਰ ਡੈਡੀ ਜੀ ਨੂੰ ਦੇ ਦਿੱਤੀ ਹੈਗੀ ਚਾਹ। ਤਾਂ ਚਾਹ ਡੈਡੀ ਜੀ ਹੁਣ ਪੀਣਗੇ। ਡੈਡੀ ਜੀ ਕਹਿੰਦੇ ਠੰਡ ਬੜੀ ਆ ਅੱਜ ਅਮਰਜੀਤ, ਤੇ ਇਸ ਕਰਕੇ ਚਲੋ ਮੈਂ ਕਿਹਾ ਚਾਹ ਪੀਓ ਫੇਰ। ਅਭੀ ਮੇਰੇ, ਹਾਂ।
ਸਾਗ ਬਣਾ ਦੇ।
ਅੱਛਾ ਜੀ, ਤੇ ਅਭੀ ਮੇਰੇ ਨੂੰ ਲੱਗੀ ਹੈਗੀ ਪਿਆਸ। ਮੈਂ ਕਿਹਾ ਗਰਮ ਪਾਣੀ ਪੀ ਲੈ, ਕਹਿੰਦਾ ਨਹੀਂ, ਗਰਮ ਪਾਣੀ ਨਹੀਂ ਪੀਣਾ ਹੈਗਾ, ਮੈਂ ਪੀਣਾ ਹੈਗਾ ਆ ਠੰਡਾ ਹੀ ਪਾਣੀ ਪੀਣਾ ਆ, ਤਾਂ ਮੈਨੂੰ ਠੰਡਾ ਹੀ ਦੇਵੋ। ਆਹ ਦੇਖ ਲਓ, ਇੰਨੀ ਠੰਡ ਆ ਤੇ ਇਹਨੂੰ ਦੇਖ ਲਓ ਠੰਡਾ ਪਾਣੀ ਚਾਹੀਦਾ ਆ, ਐਦਾਂ ਕਰਦਾ ਇਹ। ਇਹ ਨਿਆਣੇ ਜਿਹੜੇ ਆ ਨਾ ਮੰਨਦੇ ਨਹੀਂ ਹੈਗੇ। ਤੇ ਇੱਧਰ ਸਾਡਾ ਸਾਗ ਜਿਹੜਾ ਆ ਉਹ ਬਣੀ ਜਾਂਦਾ ਆ, ਇਹਨੂੰ ਬਣਨ ਦੇਵੋ। ਤਾਂ ਚਲੋ ਆ ਜਾਓ, ਅਸੀਂ ਚਾਹ ਪੀ ਲਈਏ।
ਲਓ ਜੀ, ਮੀਂਹ ਨੇ ਕਰਾਤੀ ਧੰਨ ਧੰਨ ਅੱਜ। ਹਜੇ ਵੀ ਮੀਂਹ ਪਈ ਜਾਂਦਾ ਆ। ਤੇ ਇੱਧਰ ਮੈਡਮ ਹੁਣਾਂ ਸਾਗ ਵੀ ਰਿੰਨ ਹੋਈ ਜਾਂਦਾ ਆ। ਮੈਂ ਗਿਆ ਸੀ ਬਾਜ਼ਾਰ ਤੇ ਮੈਂ ਹੁਣੀ ਆਇਆ ਹੀ ਆ ਵਾਪਸ।
ਤੇ ਅੱਗ ਸੇਕਣ ਦਾ ਮਜ਼ਾ ਆਉਣ ਡਿਆ ਇਸ ਵੇਲੇ, ਪੂਰਾ ਸੇਕ ਲੱਗਣ ਦਿਆ, ਨਜ਼ਾਰਾ ਆਉਣ ਡਿਆ। ਬਾਹਰ ਓਪਨ ਬੈਠੇ ਆ, ਅੱਗ ਸੇਕੀ ਜਾਂਦੇ ਆ। ਇੱਕ ਲੱਤ ਨੂੰ ਗਰਮੀ ਲੱਗਦੀ, ਇੱਕ ਲੱਤ ਨੂੰ ਠੰਡ ਲੱਗਦੀ ਆ। ਨਜ਼ਾਰਾ ਆਈ ਜਾਂਦਾ ਆ।
ਪਰ ਵਧੀਆ ਲੱਗਦਾ ਪਿਆ ਹੈਗਾ ਕਿਉਂਕਿ ਕਾਫੀ ਟਾਈਮ ਬਾਅਦ ਅਸੀਂ ਚੁੱਲ੍ਹਾ ਬਾਲਿਆ।
ਉਹ ਨਾ ਹੀਟਰਾਂ 'ਚ ਨਹੀਂ ਗੱਲ ਬਣਦੀ, ਅੰਦਰ ਵੜ ਕੇ ਕਮਰਿਆਂ 'ਚ ਉਹ ਲਾ ਲਓ ਹੀਟਰ ਰਾਡਾਂ ਵਾਲੇ ਜਾਂ ਬਲੋਅਰ ਲਾ ਲਓ, ਜਿਹੜਾ ਇਹਦਾ ਨਜ਼ਾਰਾ ਨਾ ਚੁੱਲ੍ਹੇ ਦਾ, ਨਾਲੇ ਜਿਹੜਾ ਮੀਂਹ 'ਚ ਬਹਿ ਕੇ ਨਾਲੇ।
ਸਾਗ ਤਾਂ ਨਾ ਵੈਸੇ ਚੁੱਲ੍ਹੇ ਤੇ ਹੀ ਵਧੀਆ ਬਣਦਾ ਹੈਗਾ ਆ। ਗੰਦਲਾਂ ਵਾਲਾ ਸਾਗ ਹੋਵੇ ਨਾ ਤੇ ਉਹ ਚੁੱਲ੍ਹੇ ਤੇ ਹੀ ਰਿੱਝਦਾ ਹੈਗਾ। ਗੈਸ ਤੇ ਤਾਂ ਐਵੇਂ ਗੈਸ ਮੁਕਾਣ ਵਾਲੀ ਗੱਲ ਆ ਜਾਂਦੀ ਆ ਤੇ ਰਿੱਝਦਾ ਵੀ ਨਹੀਂ ਹੈਗਾ, ਬਹੁਤ ਜ਼ਿਆਦਾ ਟਾਈਮ ਲੱਗਦਾ ਹੈਗਾ। ਤੇ ਨਾਲੇ ਠੰਡ ਦੇ ਵਿੱਚ ਕੀ ਕੌਣ ਬੰਦਾ ਇੰਨਾ ਖੜਾ ਰਵੇ, ਖੜਾ ਹੋ ਕੇ ਬਣਾਵੇ ਸਾਗ ਚੁੱਲ੍ਹੇ ਮੂਹਰੇ, ਨਾਲੇ ਹਰੇਕ ਕੰਮ ਹੋ ਜਾਂਦਾ ਆ।
ਬਹਿ ਕੇ ਨਾ ਇਹਦੇ ਮੂਹਰੇ ਸੁਸਤੀ ਜਿਹੀ ਪੈਣ ਲੱਗ ਪਈ ਆ।
ਸਹੀ ਗੱਲ ਆ, ਮੈਂ ਤਾਂ ਆਪ ਨੀਂਦ ਆਉਣ ਲੱਗ ਗਈ ਆ।
ਮਹਾਰਾਜ ਹੁਣੀ ਵੀ ਇੱਥੇ ਬੈਠੇ ਸੀ ਆ, ਉਹਨਾਂ ਦੀ ਕੁਰਸੀ, ਉਹ ਵੀ ਅੰਦਰ ਗਏ ਉੱਠ ਕੇ।
ਹੁਣ ਚਲ ਗਏ ਉੱਠ ਕੇ।
ਮਰਾਜੂ ਅੰਦਰ ਹੈ ਨਾ?
ਹਾਂ, ਅੰਦਰ ਚਲ ਗਿਆ। ਮੈਂ ਕਿਹਾ ਜਾਓ ਅੰਦਰ, ਥੱਕ ਗਏ।
ਉਹ ਅਭੀ ਦੀ ਪਈ ਆ।
ਤੇ ਚਲ ਗਏ ਅੰਦਰ। ਚਾਹ ਪਾਣੀ ਉਹਨਾਂ ਨੂੰ ਮੈਂ ਅੰਦਰ ਹੀ ਬਿਠਾ ਕੇ ਦੇ ਦਿੱਤਾ ਸੀਗਾ। ਬਸ ਉਦੋਂ ਦੇ ਅੰਦਰ ਹੀ ਆ, ਪਹਿਲਾਂ ਇੱਥੇ ਮੇਰੇ ਕੋਲ ਹੀ ਖੇਡਦੇ ਰਹੇ ਆ। ਤਾਂ ਹੁਣ ਮੈਂ ਪਹਿਲਾਂ ਸਾਗ ਵਿੱਚ ਲਸਣ ਪਾ ਦਿੱਤਾ, ਲਸਣ ਅਦਰਕ। ਬਸ ਆ ਮੈਂ ਇੰਨਾ ਕੁ ਤੋੜ ਕੇ ਵਾਸਤੇ ਹੀ ਕਰਨਾ ਹੈਗਾ ਅਦਰਕ, ਤਾਂ ਬਾਕੀ
ਮੈਂ ਕਹਿੰਦਾ ਬਲਦਾ ਰਹਿਣ ਦੇ ਇਹਨਾਂ ਨੂੰ, ਅੱਜ ਇੱਥੇ ਮੱਕੀ ਦੀ ਰੋਟੀ ਬਣਾ ਕੇ ਇੱਥੇ ਬਹਿ ਖਾਂਦੇ ਆ।
ਬਣਾਉਣੀ ਹੈ।
ਮੰਜਾ ਰਹਿਣਾ ਇੱਧਰ ਨੂੰ ਆਪਾਂ, ਥੋੜਾ ਹਵਾ ਜਿਹੀ ਨਾ ਆਵੇ ਨਾ ਥੋੜੀ ਜਿਹੀ।
ਹਾਂ, ਲੋੜ ਹੀ ਨਹੀਂ ਹੈਗੀ ਮੰਜੇ ਦੀ, ਹਟ।
ਇੱਥੇ ਬਹਿ ਚਟਾਈ ਵਿਛਾ ਲੈਣੀ ਇੱਥੇ ਲਾਗੇ।
ਇੱਥੇ ਹੀ ਰੋਟੀ ਬਣਾਣੀ ਮੈਂ।
ਅੱਜ ਡਿਨਰ ਵੀ ਇੱਥੇ ਬਾਹਰ ਹੀ ਕਰਾਂਗੇ ਆਪਾਂ।
ਮੈਂ ਤਾਂ ਕਦੇ ਵੀ ਨਹੀਂ ਜਾਣਾ ਹੈਗਾ ਹੁਣ ਅੰਦਰ। ਕੌਣ ਖੜਾ ਹੋਵੇ ਉੱਥੇ ਜਾ ਕੇ ਲੱਤਾਂ।
ਮੈਂ ਕਹਿੰਦਾ ਬਣਦਾ ਤੜਕਾ ਲਾ ਕੇ ਤੇ ਖਾ ਹੀ ਲੈਣੀ ਰੋਟੀ, ਕੰਮ ਮੁਕਾਉਣਾ ਕਿਉਂਕਿ ਅੱਜ ਮੌਸਮ ਵੀ ਇਦਾਂ
ਬਣ ਗਿਆ, ਬਸ ਹੁਣ ਮੈਂ ਘੋਟਣਾ ਹੀ ਆ ਸਾਗ। ਮੈਂ ਕਿਹਾ ਥੋੜਾ ਜਿਹਾ ਹੋ ਜੇ ਤਾਂ ਇੱਕ ਨਾ ਇਦਾਂ ਦੀ ਬੱਲੀ ਜਿਹੀ ਲੈ ਕੇ ਆਣੀ ਆ, ਕੋਠੇ ਤੇ ਉਹ ਪਈਆਂ ਇਦਾਂ ਦੀਆਂ ਬੱਲੀਆਂ ਹੀ ਆ, ਤੇ ਉਹ ਲਿਆ ਕੇ ਤਾਂ ਸੇਕਦੇ ਆ, ਨਾਲੇ ਅੱਗ ਸੇਕੀ ਜਾਂਦੇ ਆ, ਨਾਲੇ ਰੋਟੀ ਪਾਣੀ ਖਾ ਲੈਂਦੇ ਆ, ਨਾਲੇ ਇੱਥੇ ਹੀ ਬੈਠੋ। ਡੈਡੀ ਜੀ ਨੂੰ ਮੈਂ ਤਾਂ ਕਹਿਣ ਡਈ ਸੀਗੀ ਵੀ ਦੁਕਾਨ ਬੰਦ ਕਰ ਦਿਓ ਤੇ ਤੁਸੀਂ ਵੀ ਆ ਜਾਓ, ਇੱਥੇ ਬਹਿ ਜਾਓ। ਡੈਡੀ ਕਿੱਥੇ ਪਰ ਸੁਣਦੇ ਆ। ਡੈਡੀ ਦਾ ਇਹ ਹੁੰਦਾ ਕਿ ਵਿੱਚ ਦੁਕਾਨ ਬੰਦ ਕਰ ਦਿੱਤੀ ਤਾਂ ਉਹਨੇ ਗਾਹਕਾਂ ਨੇ ਗੇਟ ਬੈਲ ਮਾਰੀ ਜਾਣੀ ਹੈਗੀ ਆ, ਤੇ ਇਸ ਕਰਕੇ ਥੋੜਾ ਜਿਹਾ ਮੁਸ਼ਕਲ ਹੋ ਜਾਂਦਾ। ਡੈਡੀ ਜੀ ਕਹਿੰਦੇ ਬਹਿਣਾ ਵੀ ਨਹੀਂ ਮਿਲਦਾ ਫਿਰ ਮੈਨੂੰ।
ਮੈਂ ਵੀ ਆਉਣ ਡਿਆ ਸੀ ਬਾਜ਼ਾਰੋਂ, ਇੱਕ ਸਾਡੇ ਦਸੂਹੇ ਵੀ ਅੱਜ ਐਕਸੀਡੈਂਟ ਹੋਇਆ ਆ ਬੱਸ ਦਾ, ਟਰਾਲੀ ਦਾ। ਤੇ ਅੱਜ ਉਹ ਸੱਚ ਦੇਖੀ ਆ ਖਬਰ, ਉਹ ਜਿਹੜੀ ਪਤਾ ਨਹੀਂ ਬਠਿੰਡੇ ਤੋਂ ਬੱਸ ਕਹਿੰਦੇ ਜਾ ਰਹੀ ਸੀ, ਉਹ ਜਿਹੜੀ ਨਹਿਰ 'ਚ ਡਿੱਗ ਪਈ ਆ, ਉਹ ਵੀ ਵੀਡੀਓ ਦੇਖਣ ਡਿਆ ਸੀ।
ਨਹਿਰ 'ਚ ਕੀ, ਗੰਦੇ ਨਾਲੇ 'ਚ ਡਿੱਗੀ ਹੈਗੀ ਉਹ ਬੱਸ। ਤਾਂ ਬੜਾ ਮੁਸ਼ਕਲ ਹੋਇਆ, ਚਿੱਕੜ ਚਿੱਕੜ ਜਿਹਾ ਕਿੰਨਾ ਬੱਚੇ ਆ ਨਾ। ਮੈਂ ਤਾਂ ਜਦੋਂ ਦੇਖੇ, ਮੈਂ ਤਾਂ ਬੜਾ ਦਿਲ ਨੂੰ ਨਾ ਇੱਕ ਖੋਲ ਜਿਹਾ ਪੈਂਦਾ ਹੈਗਾ ਵੀ ਦੱਸ ਕਿਹੋ ਜਿਹਾ, ਇੱਕ ਛੋਟੇ ਛੋਟੇ ਬੱਚਿਆਂ ਦੀ ਵਿਚਾਰੇ ਡੁੱਬ ਗਏ ਵਿੱਚ, ਬੜਾ ਮਾੜਾ ਹੋਇਆ।
ਇਦਾਂ ਦੇ ਮੌਸਮ 'ਚ ਸਾਰੇ ਜਾਣੇ ਗੱਡੀ ਹਿਸਾਬ ਨਾਲ ਚਲਾਇਆ ਕਰੋ ਭਾਈ, ਹੌਲੀ ਚਲਾਇਆ ਕਰੋ। ਜਿੱਥੇ ਕੋਈ ਨਾ ਤੁਹਾਨੂੰ 10 ਮਿੰਟ ਲੇਟ ਹੋ ਜਾਊਗੇ, ਕੋਈ ਚੱਕਰ ਨਹੀਂ, ਜਾਨ ਨਾਲੋਂ ਪਿਆਰੀ ਕੋਈ ਚੀਜ਼ ਹੈ ਨਹੀਂ ਗੀ।
ਨਾਲੇ ਆਪ ਦਾ ਵੀ ਬਚਾਅ, ਅਗਲੇ ਦਾ ਵੀ ਬਚਾਅ, ਹਨਾ। ਦੇਖੋ, ਘਰ ਤਾਂ ਹਰੇਕ ਕੋਈ ਆਪਣੇ ਪਰਿਵਾਰ ਨੂੰ ਉਡੀਕਣ ਹੀ ਡਿਆ ਜਿਹੜਾ ਘਰ ਤੋਂ ਬਾਹਰ ਜਾਂਦਾ ਕੰਮ ਲਈ, ਹਨਾ। ਤਾਂ ਪਰ ਲੋਕੀ ਸੋਚਦੇ ਨਹੀਂ ਹੈਗੇ, ਬਹੁਤ ਜ਼ਿਆਦਾ ਨਾ ਤੇਜ਼ ਗੱਡੀ ਚਲਾਉਂਦੇ ਹੈਗੇ। ਲੋਕਾਂ ਨੂੰ ਥੋੜਾ ਜਿਹਾ ਨਾ ਸਬਰ ਸੰਤੋਖ ਹੈ ਨਹੀਂ ਗਾ ਕਿਸੇ ਵਿੱਚ ਵੀ ਅੱਜ ਕੱਲ੍ਹ।
ਬੱਸਾਂ ਟਰੱਕਾਂ ਵਾਲੇ ਜਿਹੜੇ ਹੈਗੇ ਆ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ ਚਲੋ ਕਿ ਸਾਰੇ ਮਾੜੇ ਆ, ਕੁਛ ਕੁ ਜਿਹੜੇ ਵਿੱਚ ਖਰਾਬੀ ਕਰਦੇ ਆ, ਉਹਨਾਂ ਨੂੰ ਚਾਹੀਦਾ ਭਾਈ ਕਿ ਤੁਸੀਂ ਜੇ ਆਪਣਾ ਨਹੀਂ ਸੋਚਣਾ ਤੇ ਦੂਜੇ ਦਾ ਤਾਂ ਜ਼ਰੂਰ ਸੋਚੋ।
ਹਾਂ।
ਅਗਲਿਆਂ ਦਾ ਸੋਚੋ ਨਾ, ਸਾਰੇ ਸੜਕ 'ਤੇ ਤੁਰਦੇ ਆ। ਖਿਆਲ ਰੱਖਿਓ ਕਰੋ ਭਾਈ, ਆਰਾਮ ਨਾਲ ਜਾਇਆ ਕਰੋ।
ਸੇਕ ਹੀ ਬੜਾ।
ਹਨੇਰੇ ਸਨੇਰੇ ਦੇ ਜੋਬਾਂ ਤੋਂ ਜਾਂਦੇ ਭਾਈ, ਤੁਸੀਂ ਵੀ ਆਰਾਮ ਨਾਲ ਜਾਇਆ ਕਰੋ ਘਰ ਨੂੰ ਜਿਹੜੇ ਜਾਂਦੇ ਆ ਨਾ। ਡਰਾਈਵਰ ਵੀਰ ਵੀ ਥੋੜ੍ਹਾ ਹਿਸਾਬ ਨਾਲ ਹੀ ਗੱਡੀ ਚਲਾਉਣ ਕਰਨ।
ਨਾਲੇ ਆਪ ਦਾ ਵਿਚਾਰ, ਨਾਲੇ ਭਾਈ ਅਗਲੇ ਦਾ ਪਰਿਵਾਰ, ਹਰੇਕ ਦਾ ਪਰਿਵਾਰ ਉਡੀਕਦਾ ਆ ਆਪਣੇ ਮੈਂਬਰ ਵਾਸਤੇ, ਹੈ ਨਾ। ਇਹ ਕਹਿੰਦਾ ਕਿ ਵੀ ਜਿੱਦਾਂ ਜਾਵੇ ਉੱਦਾਂ ਹੀ ਘਰ ਜੀ ਵਾਪਸ ਆਵੇ। ਜਿੱਦਾਂ ਭਾਈ ਇੱਦਾਂ ਦੀਆਂ ਜਦੋਂ ਖਬਰਾਂ ਸੁਣਦੇ ਆ ਨਾ, ਮਨ ਨੂੰ ਬੜਾ ਡਰ ਲੱਗਦਾ।
ਹਾਂ।
ਵਾਹਿਗੁਰੂ ਕਿਰਪਾ ਕਰ, ਸਭ ਦਾ ਭਲਾ ਹੋਵੇ। ਵਾਹਿਗੁਰੂ ਮੂਹਰੇ ਇਹੀ ਅਰਦਾਸ ਆ, ਸਰਬੱਤ ਦਾ ਭਲਾ ਮੰਗੀਏ। ਸੱਚੇ ਪਾਤਸ਼ਾਹ ਸਭ ਤੇ ਮਿਹਰ ਭਰਿਆ ਹੱਥ ਰੱਖਣ। ਇੱਧਰ ਹੁਣ ਸਾਡਾ ਸਾਗ।
ਹੁਣ ਸਾਗ ਵਧੀਆ, ਚਲੋ ਸਾਗ ਦੇਖਦੇ ਹਾਂ, ਘੋਟਦੇ ਆ ਤੇ ਘੋਟਣ ਤੋਂ ਬਾਅਦ ਫੇਰ ਕਰਦੇ ਆ।
ਬਸ ਮੈਂ ਲੱਗੀ ਹੁਣ ਘੋਟਣ। ਹਾਂਜੀ।
ਲੋ ਜੀ, ਸਾਡਾ ਸਾਗ ਘੁੱਟਣਾ ਹੋ ਗਿਆ ਸਟਾਰਟ ਤੇ ਮੈਡਮ ਹੁਣ ਲੱਗ ਗਏ ਜੋਰਾਂ ਸ਼ੋਰਾਂ ਨਾਲ ਸਾਗ ਘੋਟਦੇ।
ਘੋਟ ਕਢਾਈਏ।
ਲੋ ਜੀ, ਤੜਕੇ ਦੀ ਤਿਆਰੀ ਸ਼ੁਰੂ। ਹਾਂ, ਰਾਜੂ ਸਾਡਾ ਬੈਠਾ ਇੱਧਰਲੇ ਪਾਸੇ, ਫੋਨ ਤੇ ਜ਼ੋਰ ਦਿੱਤਾ ਇਹਨੇ। ਲੋ ਜੀ, ਇੱਧਰ ਲੱਗਣ ਲੱਗ ਪਿਆ ਤੜਕਾ। ਤੜਕਾ ਇਹ ਕਹਿੰਦੇ ਆਪਾਂ ਅੰਦਰ ਲਾ ਲੈਂਦੇ ਆ, ਕਿਉਂਕਿ ਬਾਹਰ ਨਾ ਚੁੱਲ੍ਹੇ ਤੇ ਭਾਂਡੇ ਕਾਲੇ ਹੋ ਜਾਂਦੇ ਆ।
ਤੇ ਆਹੋ, ਤੇ ਮੈਂ ਕਿਹਾ ਮੇਰੇ ਤੋਂ ਨਹੀਂ ਮਾਂਜੇ ਜਾਂਦੇ ਹੈਗੇ, ਕਿਉਂਕਿ ਮੈਨੂੰ ਕਾਲੇ ਭਾਂਡੇ ਮਾਂਜਣੇ ਬੜੇ ਔਖੇ ਲੱਗਦੇ, ਹੱਥ ਕਾਲੇ ਹੋ ਜਾਂਦੇ ਆ। ਤੇ ਹੁਣ ਚਲੋ ਸਾਗ ਵਾਲਾ ਪਤੀਲਾ ਤਾਂ ਅਸੀਂ ਮਾਂਜਣਾ ਹੀ ਆ, ਤੇ ਮੈਂ ਕਿਹਾ ਨਹੀਂ, ਮੈਂ ਗੈਸ ਤੇ ਹੀ ਲਾਣਾ ਹੈਗਾ ਆ। ਤੇ ਬਾਕੀ ਅਸੀਂ ਰੋਟੀ ਤਾਂ ਵੈਸੇ ਆਪਾਂ ਚੁੱਲ੍ਹੇ ਤੇ ਹੀ ਬਣਾਵਾਂਗੇ। ਤੇ ਇਹਦੇ ਵਿੱਚ ਅਸੀਂ ਪਾ ਦਿੱਤਾ ਦੇਸੀ ਘੇ ਦੇ ਵਿੱਚ ਲਾਵਾਂਗੇ ਅਸੀਂ ਸਾਗ ਨੂੰ ਤੜਕਾ। ਇਹ 'ਚ ਪਾ ਦਿੱਤੇ ਅਸੀਂ ਲਸਣ ਤੇ ਅਦਰਕ ਤੇ ਨਾਲ ਪਿਆਜ਼, ਕਿਉਂਕਿ ਬਾਕੀ ਮਿਰਚ ਵਗੈਰਾ ਤਾਂ ਠੀਕ ਹੀ ਹੋਣੀ ਆ, ਲੂਣ ਮਿਰਚਾਂ ਉਹਦਾ ਕੋਈ ਲੋੜ ਹੀ ਨਹੀਂ ਹੈਗੀ। ਬਸ ਇਹੀ ਤਿੰਨਾਂ ਦਾ ਮੈਂ ਤੜਕਾ ਲਾਉਂਦੀ ਹਾਂ, ਇਹ ਤੋਂ ਹੋਰ ਕੁਛ ਨਹੀਂ ਪਾਉਂਦੀ, ਟਮਾਟਰ ਕੁਛ ਨਹੀਂ ਐਡ ਕਰਦੀ ਹੈਗੀ, ਕਿਉਂਕਿ ਸਾਗ ਦੇ ਵਿੱਚ ਉਹ ਇਹਨਾਂ ਚੀਜ਼ਾਂ ਦਾ ਜ਼ਿਆਦਾ ਫਲੇਵਰ ਆਉਂਦਾ ਆ। ਤੇ ਚਲੋ ਬਾਕੀ ਹੁਣ ਬਾਹਰ ਬਣਾਉਂਦੇ ਹਾਂ ਅਸੀਂ ਮੱਕੀ ਦੀ ਰੋਟੀ। ਤੇ
ਜਿਹੜੀ ਬਣਾਓ ਮੇਰੀ ਬੋਟੀ।
ਹਾਂ, ਨਹੀਂ, ਇੱਕ ਹੋਰ ਡਾਇਲੌਗ ਹੁੰਦਾ ਹੈਗਾ, ਸਾਗ ਨਾਲ ਸਿਆਲਾਂ ਵਿੱਚ ਸਾਗ, ਤੇ ਸਾਗ ਨਾਲ ਮੱਕੀ ਦੀ ਰੋਟੀ ਤੇ ਨਾਲ ਮੇਰੀ ਬੋਟੀ।
ਤੇ ਨਾਲ ਬੋਟੀ।
ਚਲੋ।
ਚਲੋ ਮਿਲਦੇ ਹਾਂ ਬਾਹਰ ਤੁਹਾਨੂੰ ਜਾ ਕੇ ਹੁਣ।
ਹਾਂ,
ਰੋਟੀ ਬਾਹਰ ਹੀ, ਪ੍ਰਸ਼ਾਦਾ ਪਾਣੀ ਬਾਹਰ ਹੀ ਛਕਾਂਗੇ ਅੱਜ।
ਮੇਰੇ ਤੋਂ ਆਟਾ ਵੀ ਨਹੀਂ ਮਲਿਆ ਜਾਂਦਾ।
ਲਓ ਜੀ, ਮੈਡਮ ਹੁਣੇ ਹੋ ਗਏ ਸ਼ੁਰੂ, ਹੁਣ ਆਟਾ ਮਲਣ ਲੱਗ ਪਏ। ਹੁਣ ਚੁੱਲ੍ਹੇ 'ਚ ਰੋਟੀਆਂ ਪਾ ਕੇ ਤੇ ਆਪਾਂ ਖਾਵਾਂਗੇ ਹੁਣ।
ਚੁੱਲ੍ਹੇ 'ਚ ਫਲਾ ਫਲਾ ਕੇ ਰੋਟੀਆਂ ਖਾਵਾਂਗੇ ਆਪਾਂ।
ਚੁੱਲ੍ਹੇ 'ਚ ਪਾ ਕੇ ਰੋਟੀਆਂ ਖਾਣੀਆਂ ਮੈਂ ਤਾਂ। ਚੁੱਲ੍ਹੇ 'ਚ ਪਾ ਕੇ ਸਿੱਧੀਆਂ ਮੂੰਹ 'ਚ ਪਾਉਣੀਆਂ।
ਫਲਾ ਕੇ ਚੁੱਲ੍ਹੇ 'ਚ ਰਾੜਾਂਗੇ ਰੋਟੀ।
ਆ ਮੰਮੀ ਨੇ ਪਹਿਲਾਂ ਹੀ ਮੂਲੀਆਂ ਰੱਖਤੀਆਂ ਵਿੱਚ, ਦੇਖੋ ਆ ਮੂਲੀਆਂ ਰੱਖਦੀਆਂ ਵਿੱਚ, ਹੁਣ ਮੰਮੀ
ਹੂੰ।
ਬਸ ਮੈਂ ਤੁਹਾਨੂੰ ਉਹ ਕੱਟ ਕੇ ਦੇ ਦਿੱਤੇ, ਮੈਂ ਕਿਹਾ ਵੀ ਤੁਸੀਂ ਕੱਟਣੀ ਨਹੀਂ ਹੈਗੀ, ਤਾਂ ਮੈਂ ਇਸ
ਆਟਾ ਗੁੰਨਣ
ਚਲੋ।
ਕਰਕੇ ਮੈਨੂੰ ਕੱਟਣੀ।
ਮੈਂ ਇੰਡੀਅਨ ਆਰਮੀ ਕਾ ਪੁਸ਼ਪਾ ਚੁੱਪ।
ਝੁਕੇਗਾ ਨਹੀਂ ਸਾਲਾ।
ਲਓ ਜੀ, ਸਾਡੀ ਪੈਣ ਲੱਗੀ ਪਹਿਲੀ ਰੋਟੀ ਤਵੇ ਤੇ। ਲਓ ਜੀ, ਪੈ ਗਈ। ਤੇ ਮੈਡਮ ਹੁਣਾਂ ਨੇ ਕਾਰਾਗਰੀ ਕਰਤੀ ਉੱਤੇ।
ਸਾਰਾ ਕਰਕੇ ਜਿਹੜਾ ਟੁੱਟਿਆ ਹੁੰਦੀ ਉਹਨੂੰ ਮਾੜਾ ਜਿਹਾ ਜੋੜਨੇ ਪੈਂਦੀ ਹੈਗੀ।
ਆਹੋ, ਫਿਰ ਟੁੱਟਦੀ ਨਹੀਂ ਨਾ ਮੁੜ ਕੇ ਉੱਥੋਂ ਵੀ ਥੱਲਣ ਲੱਗੇ।
ਹਾਂ, ਫਿਰ ਤੇ
ਤੇ ਇੱਧਰ ਸਾਡਾ ਸਾਗ ਆ ਗਿਆ ਤੇ ਇਹਦੇ ਵਿੱਚ ਪਾਵਾਂ ਘਿਓ। ਉਹਨਾਂ ਥੋੜ੍ਹਾ ਘਿਓ ਪਾ ਦੇ।
ਆ ਮੇਰੇ ਪਾਪਾ ਨੇ ਲਿਆ ਕੇ ਦਿੱਤਾ ਹੈ ਸਾਗ।
ਹਾਂ, ਜਿੰਨਾ ਮਰਜ਼ੀ।
ਇਹ ਲਓ ਜੀ, ਪੈ ਗਿਆ ਘਿਓ ਤੇ ਰੋਟੀ ਆਪਾਂ ਗਰਮ ਗਰਮ ਖਾਵਾਂਗੇ। ਓਨਾ ਚਿਰ ਘਿਓ ਥੋੜ੍ਹਾ ਜਿਹਾ ਪਿਘਲ ਜਾਵੇ ਨਾ ਥੋੜ੍ਹਾ ਨਾ। ਬਸ ਕਰੋ, ਬਸ ਕਰੋ, ਨਿਆਣਿਆਂ ਨੂੰ ਫਿਰ ਤੁਹਾਨੂੰ ਪਤਾ ਹੁੰਦਾ ਖਾਂਦੇ ਆ। ਲਓ ਜੀ, ਹੁਣ ਰੋਟੀ ਥਾਲੀ 'ਚ ਆਊਗੀ, ਇਹ ਖਾਵਾਂਗੇ। ਵੇਟ ਨਹੀਂ ਹੋ ਰਹੀ।
ਪਤਾ ਨਾ।
ਲਓ ਜੀ, ਜਿਸ ਚੀਜ਼ ਦਾ ਬੇਸਬਰੀ ਨਾਲ ਇੰਤਜ਼ਾਰ ਸੀ, ਰੋਟੀ ਚੱਲੀ ਚੁੱਲ੍ਹੇ 'ਚ।
ਚੁੱਲ੍ਹੇ 'ਚ ਰਾੜਨ ਲਈ।
ਚੁੱਲ੍ਹੇ 'ਚ ਰਹਿਣ ਲਈ। ਜਦੋਂ ਛੋਟੇ ਹੁੰਦੇ ਮਾਮਿਆਂ ਦੇ ਜਾਈਦਾ ਹੁੰਦਾ ਸੀਗਾ ਜਾਂ ਮੰਮੀ ਹੁੰਦੀ ਸੀ ਇੱਥੇ, ਚੁੱਲ੍ਹੇ 'ਚ ਰਾਹ ਰਾਹ ਰੋਟੀਆਂ ਦੇਣੀਆਂ ਉਹਨਾਂ ਨੇ। ਤੁਹਾਡੇ ਵੀ ਉੱਥੇ ਇੱਦਾਂ ਹੀ ਹੋਣਾ ਨਾ?
ਅਸੀਂ ਜੀ ਸਾਡੇ ਚੁੱਲ੍ਹੇ 'ਚ ਹੀ ਰੋਟੀ ਬਣਾਉਂਦੇ ਹੁੰਦੇ ਸੀਗੇ ਪਹਿਲਾਂ, ਫਿਰ ਮੰਮੀ ਥੋੜ੍ਹੀ ਜਿਹੀ, ਫਿਰ ਮੈਂ ਥੋੜ੍ਹੀ ਜਿਹਾ ਗੈਸ 'ਤੇ ਲੱਗ ਪਈ ਫਿਰ ਬਣਾਉਣ ਹੌਲੀ ਹੌਲੀ।
ਅੱਜ ਕੱਲ੍ਹ ਪਿੰਡਾਂ 'ਚ ਹੀ ਮਾੜਾ ਮੋਟਾ ਰਹਿ ਗਿਆ ਰਿਵਾਜ ਚੁੱਲ੍ਹੇ 'ਚ ਰੋਟੀ ਰਾੜਨ ਦਾ, ਨਹੀਂ ਤਾਂ ਅੱਜ ਕੱਲ੍ਹ ਸ਼ਹਿਰਾਂ 'ਚ ਤਾਂ ਗੈਸ 'ਚ ਚੱਲਦਾ ਕੰਮ।
ਕਿੱਥੇ ਖਤਮ ਹੀ ਹੋ ਗਿਆ, ਖਤਮ ਹੀ ਹੋ ਗਿਆ ਹੁਣ ਤਾਂ ਕੰਮ ਇਹ। ਪਰ ਪਿੰਡਾਂ ਵੀ ਕਈ ਪਿੰਡ ਹੈਗੇ ਆ ਇਹੋ ਜਿਹੇ ਵੀ ਜਿੱਥੇ ਹਜੇ ਤੱਕ ਵੀ ਹੈ ਨਾ ਚੁੱਲ੍ਹੇ 'ਚ ਰੋਟੀ ਬਣਦੀ ਆ, ਰਾੜਦੇ ਆ ਲੋਕ, ਤੇ ਵਧੀਆ ਵੀ ਲੱਗਦਾ, ਪਰ ਟੇਸਟੀ ਲੱਗਦੀ ਆ।
ਲੋਕਾਂ ਨੇ ਹੂੰ
ਸਿਆਲ ਮਹੀਨੇ ਦਾ ਨਾ ਸੱਚੀ ਦੱਸਾਂ ਚੁੱਲ੍ਹੇ ਦੀ ਰੋਟੀ ਦਾ ਹੀ ਵਧੀਆ ਲੱਗਦੀ ਆ।
ਹੂੰ
ਖਾਣਾ ਖਾਣਾ ਖਾਣਾ।
ਇਹਦੇ ਸਾਡਾ ਦਹੀਂ ਤਿਆਰ ਆ, ਸਾਗ ਤਿਆਰ ਆ, ਬਸ ਰੋਟੀ ਦਾ ਇੰਤਜ਼ਾਰ ਆ। ਮੈਂ ਸ਼ੇਰੋ ਸ਼ਾਇਰੀ ਨਾ ਸ਼ੁਰੂ ਕਰਦਾ, ਸ਼ੇਰੋ ਸ਼ਾਇਰੀ ਬੜਾ ਰਾਈਮਿੰਗ ਬਹੁਤ ਵਧੀਆ ਬਣਾਉਂਦਾ ਮੈਂ।
ਠਹਿਰਿਓ ਜਰਾ,
ਹੁਣ ਮੈਡਮ ਜੀ ਹੋਰ ਅੱਗ ਭਖਾ ਰਹੇ ਨੇ ਤੇ ਵਿੱਚ ਰੋਟੀ ਪਾ ਰਹੇ ਨੇ। ਵਾਹ ਅਮਰੀਕ ਸਿੰਘ, ਕਿਆ ਬਾਤ ਹੈ ਆਪਕੀ। ਥੱਲੇ ਵੀ ਰੋਟੀ ਤੇ ਉੱਤੇ ਵੀ ਰੋਟੀ ਤੇ ਇੱਧਰ ਵੀ ਆਟਾ।
ਅੱਗ ਬੜੀ ਤੇਜ਼ ਹੋ ਗਈ ਆ ਹੁਣ। ਅੱਗ ਦਾ ਪੂਰਾ ਹੈਗਾ। ਮੈਂ ਕਿਹਾ ਤੁਸੀਂ ਕੁੜਕੜੀਆਂ ਖਾਂਦੇ ਤਾਂ ਕਰਕੇ ਲੱਗੀ ਆ।
ਚਲੋ ਵਧੀਆ ਸਗੋਂ। ਮੱਕੀ ਦੀ ਰੋਟੀ ਮੈਨੂੰ ਕੁੜਕੜੀ ਪਸੰਦ ਆ। ਉਹ ਮੈਂ ਉਹ ਢਿੱਲੀ ਢਿੱਲੀ ਜਿਹੀ, ਉਹ ਨਹੀਂ ਸਵਾਦ ਨਹੀਂ ਆਉਂਦਾ ਮੈਨੂੰ ਉਹਦਾ।
ਪਰ ਸਾਨੂੰ ਤਾਂ ਉਹੀ ਚੰਗੀ ਲੱਗਦੀ ਹੈਗੀ ਆ। ਚਲੋ ਹਾਂ,
ਚਲੋ ਆਪਣੀ ਆਪਣੀ ਪਸੰਦ ਹੁੰਦੀ ਸਾਰਿਆਂ ਦੀ, ਮੈਨੂੰ ਇਹ ਪਸੰਦ ਆ।
ਚਲੋ ਰੜ ਗਈ ਰੋਟੀ।
ਲਓ ਜੀ, ਰੋਟੀ ਸਾਡੀ ਆ ਗਈ, ਹੁਣ ਥਾਲੀ 'ਚ ਪੈਣ ਲੱਗੀ ਆ।
ਚੋਪੜ ਦਾ ਮਾੜੀ ਕੁ।
ਮਾੜਾ ਜਿਹਾ ਲਾ ਦਿਓ, ਜ਼ਿਆਦਾ ਨਾ ਲਾਇਓ, ਪੋਲੀ ਪੈ ਜਾਣੀ ਫਿਰ, ਮੈਨੂੰ ਪਸੰਦ ਨਹੀਂ ਆਉਣੀ।
ਬਸ ਬਹੁਤ ਆ। ਲੋ ਜੀ, ਸਾਡੀ ਥਾਲੀ 'ਚ ਆ ਗਈ ਸਾਡੀ ਰੋਟੀ ਤੇ ਆਪਾਂ ਹੁਣ ਪ੍ਰਸ਼ਾਦਾ ਪਾਣੀ ਛਕਾਂਗੇ, ਫੋਨ ਨੂੰ ਰੱਖਾਂਗੇ ਸਾਈਡ ਤੇ। ਤੇ ਇਸ ਕਰਕੇ ਆਪਾਂ ਇਹ ਬਲੌਗ ਦੀ ਸਮਾਪਤੀ ਇੱਥੇ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਬਲੌਗ ਪਸੰਦ ਆਇਆ ਹੋਊਗਾ। ਤੁਸੀਂ ਸਾਰਿਆਂ ਨੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਣਾ ਆ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਨੱਪਣਾ ਭਾਜੀ।
ਹਾਂਜੀ, ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡਾ ਬਲੌਗ ਕਿਹੋ ਜਿਹਾ ਲੱਗਦਾ ਹੈਗਾ ਆ, ਤੇ ਪਲੀਜ਼ ਇਹ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਠੀਕ ਹੈ ਜੀ, ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
Bye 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 bye.
Bye bye.